ਆ ਜਾਓ, ਅੱਜ ਬਣਾ ਕੇ ਤਿਆਰ ਕਰਦੇ ਆ ਆਲੂਆਂ ਦੀ ਸੁੱਕੀ ਮਟਰਾਂ ਦੀ ਖੱਟੀ ਮਿੱਠੀ ਸਬਜ਼ੀ, ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਖੱਟੇ ਮਿੱਠੇ ਸੁੱਕੇ ਆਲੂਆਂ ਦੀ ਸਬਜ਼ੀ, ਮਟਰਾਂ ਵਾਲੇ ਸੁੱਕੇ ਆਲੂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਤੇ ਖੱਟੀ ਮਿੱਠੀ ਬਣਦੀ ਹੈ। ਇਸ ਦੇ ਲਈ ਅਸੀਂ ਆਲੂ ਉਬਾਲ ਕੇ ਰੱਖ ਲਏ ਤੇ ਉਹਨਾਂ ਨੂੰ ਇਸ ਤਰ੍ਹਾਂ ਛੋਟੇ ਛੋਟੇ ਉਹਨਾਂ ਨੂੰ ਕੱਟ ਲਿਆ ਹੈ ਤੇ ਮਟਰ ਵੀ ਆਪਾਂ ਉਬਾਲ ਕੇ ਰੱਖ ਲਏ ਹੈ। ਤੜਕੇ ਦੇ ਲਈ ਪਿਆਜ਼, ਲਸਣ, ਮਿਰਚ ਤੇ ਕੁਛ ਮਿਰਚ ਆਪਾਂ ਇਸ ਤਰ੍ਹਾਂ ਲੰਬੀ ਲੰਬੀ ਕੱਟ ਲਈ ਹੈ ਤੇ ਇੱਕ ਲਾਲ ਟਮਾਟਰ ਲਿਆ ਹੈ। ਹੁਣ ਚੱਲਦੇ ਆ ਗੈਸ ਵੱਲ, ਲਾਉਂਦੇ ਆਲੂ ਮਟਰਾਂ ਦੀ ਸਬਜ਼ੀ ਨੂੰ ਤੜਕਾ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ ਪਾ ਦਿੰਦੇ ਆ ਸਰੋਂ ਦਾ ਤੇਲ, ਕੜਛੀ ਡੇਢ ਕੜਛੀ ਪਾ ਲੈਣੀ ਹੈ। ਇੱਕ ਤਾਂ ਇਸ ਸਬਜ਼ੀ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਇਹ ਮਿੰਟੋ ਸਕਿੰਟ ਹੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਘਰ ਵਿੱਚ ਕੋਈ ਮਹਿਮਾਨ ਆਵਾ ਤਾਂ ਪਤਾ ਨਾ ਲੱਗਾ ਕੀ ਸਬਜ਼ੀ ਬਣਾਉਣੀ ਹੈ ਤੇ ਇੰਨੀ ਜਲਦੀ ਕਿਹੜੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਹ ਸੁੱਕੀ ਸਬਜ਼ੀ ਆਲੂਆਂ ਦੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਵਿੱਚ ਤੁਸੀਂ ਮਟਰ ਪਾ ਲਓ, ਹੋਰ ਵੀ ਤੁਸੀਂ ਕੋਈ ਹਰੀ ਸਬਜ਼ੀ ਪਾਉਣਾ ਪਸੰਦ ਕਰਦੇ ਤਾਂ ਉਹ ਵੀ ਪਾ ਸਕਦੇ ਹੋ, ਪਰ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਉਹਨਾਂ ਸਬਜ਼ੀਆਂ ਨੂੰ ਤੁਸੀਂ ਉਬਾਲ ਕੇ ਹੀ ਪਾਣਾ, ਜੇ ਬਹੁਤ ਹੀ ਘੱਟ ਟਾਈਮ ਵਿੱਚ ਤੁਸੀਂ ਬਣਾਉਣੀ ਹੈ ਤਾਂ ਉਹਨਾਂ ਸਬਜ਼ੀਆਂ ਨੂੰ ਪਹਿਲਾਂ ਉਬਾਲ ਲਓ ਤੇ ਬਾਅਦ ਵਿੱਚ ਤੁਸੀਂ ਪਾ ਦਿਓ। ਮੈਂ ਇਹਦੇ ਵਿੱਚ ਸਿਰਫ ਹਰੇ ਮਟਰਾਂ ਦਾ ਹੀ ਇਸਤੇਮਾਲ ਕਰਾਂਗੀ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਧਨੀਆ, ਸਾਬਤਾ ਜੀਰਾ ਤੇ ਨਾਲ ਹੀ ਪਾ ਦਿੰਦੇ ਇਹਦੇ ਵਿੱਚ ਅਸੀਂ ਪਹਿਲਾਂ ਪਾ ਦੇਣਾ ਹੈ ਲਸਣ ਪਾ ਲੈਣਾ ਹੈ। ਲਸਣ ਪਾ ਕੇ ਬਸ ਇਹਨੂੰ 1 ਜਾਂ 2 ਸੈਕਿੰਡ ਪਹਿਲਾਂ ਲਸਣ ਨੂੰ ਝੱਸਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਹਰੀ ਮਿਰਚ ਤੇ ਪਿਆਜ਼ ਪਾਵਾਂਗੇ ਹੈ। 2 ਮਿੰਟ ਬਾਅਦ ਪਾ ਦਿੰਦੇ ਇਹਦੇ ਵਿੱਚ ਹੁਣ ਅਸੀਂ ਪਿਆਜ਼ ਤੇ ਹਰੀ ਮਿਰਚ। ਜਿਹੜੀ ਆਪਾਂ ਲੰਬੀ ਮਿਰਚ ਲਈ ਹੈ ਕੱਟ ਕੇ, ਉਹਨੂੰ ਆਪਾਂ ਬਾਅਦ ਵਿੱਚ ਇਸਤੇਮਾਲ ਕਰਾਂਗੇ ਆ। ਤੜਕੇ ਨੂੰ ਅਸੀਂ 2 ਤੋਂ 3 ਮਿੰਟ ਇਹਨੂੰ ਪਕਾ ਲੈਣਾ, ਇਹਦਾ ਕੱਚਾਪਨ ਖਤਮ ਕਰ ਲੈਣਾ ਇਹਦਾ।
ਨਾਲ ਹੀ ਪਾ ਦਿੰਦੇ ਇਹਦੇ ਵਿੱਚ ਅਸੀਂ ਹਿੰਗ, ਚੁਟਕੀ ਕੁ ਪਾ ਲੈਣੀ ਹੈ। ਜਦ 1 ਜਾਂ 1.5 ਮਿੰਟ ਹੋ ਜਾਂਦਾ ਤਾਂ ਹਲਕਾ ਜਿਹਾ ਮਸਾਲਾ ਸਾਡਾ ਭੁੱਜ ਜਾਂਦਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੇ ਹੈ ਉਬਾਲੇ ਹੋਏ ਹਰੇ ਮਟਰ। ਬਸ ਉਬਾਲੇ ਹੋਏ ਤਾਂ ਆਪਾਂ ਹੈਗੇ ਹੀ ਹੈ, ਤੇ ਬਸ 2 ਕੁ ਮਿੰਟ ਇਹਨਾਂ ਨੂੰ ਬਿਲਕੁਲ ਇਸ ਤਰ੍ਹਾਂ ਝੱਸ ਲੈਣਾ ਹੈ। ਇਹਦੇ ਨਾਲ ਫਿਰ ਆਏਗਾ ਸਬਜ਼ੀ ਵਧੀਆ ਬਣਦੀ ਹੈ, ਇਹਦਾ ਕੱਚਾਪਨ ਜਿਹਾ ਵੀ ਖਤਮ ਹੋ ਜਾਂਦਾ ਹੈ ਤੇ ਫਲੇਵਰ ਵਧੀਆ ਆਉਂਦਾ ਹੈ। ਹੁਣ ਅਸੀਂ ਇਸ ਦੇ ਵਿੱਚ ਪਾ ਦਿੰਦੇ ਹੈ ਵਧੀਆ ਫਲੇਵਰ ਲਿਆਉਣ ਦੇ ਲਈ ਮਿੱਠੀ ਸੌਂਫ ਪਾ ਲੈਣੀ ਹੈ। ਚੁਟਕੀ ਇੱਕ ਪਾ ਦਿੰਦੇ ਇਹਦੇ ਵਿੱਚ ਅਸੀਂ ਅਜਵੈਣ। ਅਜਵੈਣ ਬਿਲਕੁਲ ਥੋੜ੍ਹੀ ਪਾਣੀ ਹੈ, ਜ਼ਿਆਦਾ ਨਹੀਂ ਪਾਣੀ, ਸਿਰਫ ਫਲੇਵਰ ਦੇ ਲਈ ਪਾਣੀ ਹੈ ਇਹ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਟਮਾਟਰ। ਟਮਾਟਰਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਆਪਾਂ ਖੜਵੇਂ ਜਿਹੇ ਹੀ ਰੱਖਣੇ ਆ, ਇਸ ਲਈ 1 ਕੁ ਮਿੰਟ ਇਹਨਾਂ ਨੂੰ ਤੁਸੀਂ ਪਾ ਕੇ ਝੱਸ ਲੈਣਾ ਹੈ। ਮਸਾਲਾ ਭੁੱਜ ਕੇ ਸਾਡਾ ਤਿਆਰ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਪਾਊਡਰ ਮਸਾਲੇ। ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਤੁਸੀਂ, ਹਲਦੀ ਪਾਊਡਰ, ਧਨੀਆ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਸਾਰੇ ਖੜੇ ਮਸਾਲਿਆਂ ਦਾ ਪਾਊਡਰ, ਲੌਂਗ ਇਲਾਇਚੀ ਹੁੰਦੀ ਜਿਸ ਤਰ੍ਹਾਂ ਹੋਰ ਸਾਰੇ ਖੜੇ ਮਸਾਲੇ ਆ, ਉਹਨਾਂ ਦਾ ਪਾਊਡਰ ਪਾ ਲੈਣਾ ਹੈ। ਕਸਤੂਰੀ ਮੇਥੀ ਪਾ ਲੈਣੀ ਹੈ। ਇਹ ਸਾਰੇ ਆਪਾਂ ਅੱਧਾ ਅੱਧਾ ਚਮਚ ਪਾਇਆ, ਅੱਧੇ ਚਮਚੇ ਦੇ ਵੈਸੇ ਘੱਟ ਹੀ ਹੋਣੇ ਆ। ਤੁਸੀਂ ਆਪਣਾ ਟੇਸਟ ਦੇ ਮੁਤਾਬਕ ਇਹ ਸਾਰੇ ਮਸਾਲੇ ਆ ਪਾ ਲੈਣੇ ਆ। ਗੈਸ ਬਿਲਕੁਲ ਲੋ ਕਰਕੇ ਹੀ ਸਾਰੇ ਮਸਾਲੇ ਪਾਣੇ ਆ, ਜਿਸ ਤਰ੍ਹਾਂ ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹੈ। ਜੇ ਆਪਾਂ ਫੁੱਲ ਆਂਚ ਤੇ ਇਹਨਾਂ ਨੂੰ ਮਸਾਲਿਆਂ ਨੂੰ ਪਕਾਵਾਂਗੇ ਤੇ ਬਹੁਤ ਜਲਦੀ ਇਹ ਫੁੱਕ ਜਾਂਦੇ ਤੇ ਇਹਨਾਂ ਦਾ ਕਲਰ ਚੇਂਜ ਹੋ ਜਾਂਦਾ ਹੈ। ਵਿੱਚ ਪਾ ਦਿੰਦੀ ਹੈ 1 ਚਮਚਾ ਚੀਨੀ ਦਾ, ਇਹਦੇ ਨਾਲ ਵਧੀਆ ਬਣਦੇ ਆ ਮਿੱਠੇ ਮਿੱਠੇ ਜਿਹੇ। ਜੇ ਤੁਸੀਂ ਖੱਟਾ ਵੀ ਪਾਣਾ ਚਾਹੁੰਦੇ ਆ ਤਾਂ ਤੁਸੀਂ ਇਮਲੀ ਦਾ ਰਸ ਜਾਂ ਤੁਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾ ਲੈਣਾ ਹੈ। ਮੈਂ ਇਹਦੇ ਵਿੱਚ ਪਾ ਦਿੰਦੀ ਹੈ ਖੱਟਾ ਨਿੰਬੂ ਦਾ ਅਚਾਰ। ਖੱਟੇ ਦੇ ਲਈ ਕੁਛ ਤਾਂ ਚਾਹੀਦਾ ਹੀ ਹੈ, ਇਸ ਲਈ ਮੈਂ ਕੱਲ੍ਹ ਇਹਦਾ ਅਚਾਰ ਬਣਾਇਆ ਸੀਗਾ, ਬਿਲਕੁਲ ਹਜੇ ਖੱਟਾ ਹੀ ਹੈ, ਬਸ ਮੈਂ ਇਹੀ ਪਾ ਦੇਣਾ ਹੈ। ਤੁਸੀਂ ਇਸ ਤਰ੍ਹਾਂ ਨਿੰਬੂ ਦਾ ਰਸ ਪਾ ਲਿਓ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਜਾਂ ਤੁਸੀਂ ਇਮਲੀ ਦਾ ਪਾਣੀ ਪਾ ਦੇਣਾ ਹੈ। ਇਹਦੇ ਨਾਲ ਵਧੀਆ ਖੱਟਾ ਮਿੱਠਾ ਫਲੇਵਰ ਆਊਗਾ ਇਹ। ਹੁਣ ਇਹਦੇ ਵਿੱਚ ਪਾ ਦਿੰਦੇ ਆ ਅਸੀਂ ਆਲੂ। ਆਲੂ ਪਾ ਕੇ ਤੁਸੀਂ ਇਹਨਾਂ ਨੂੰ ਸਬਜ਼ੀ ਨੂੰ 2 ਤੋਂ 3 ਕੁ ਮਿੰਟ ਇਹਨੂੰ ਗੈਸ ਤੇ ਪਕਾ ਲੈਣਾ ਹੈ ਕਿ ਮਸਾਲਾ ਆਲੂਆਂ 'ਚ ਐਨ ਰਚ ਜਾਵੇ।
ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਇਹਦੇ ਚੋਂ। ਇੱਕ ਤਾਂ ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੇ ਆ, ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ, ਮਿੰਟੋ ਸਕਿੰਟ ਹੀ ਬਣ ਜਾਂਦੇ ਆ। ਲਓ ਜੀ, ਬਣ ਕੇ ਤਿਆਰ ਆ ਸਾਡੇ ਖੱਟੇ ਮਿੱਠੇ ਆਲੂ, ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲੇ। ਹੁਣ ਇਹਦੇ 'ਤੇ ਪਾ ਦਿੰਦੇ ਅਸੀਂ ਹਰਾ ਧਨੀਆ। ਇਸ ਤਰੀਕੇ ਦੇ ਨਾਲ ਤੁਸੀਂ ਵੀ ਮਿੰਟਾਂ ਸਕਿੰਟਾਂ ਵਿੱਚ ਇਹ ਆਲੂ ਦੀ ਸਬਜ਼ੀ ਬਣਾ ਸਕਦੇ ਹੋ। ਕੋਈ ਮਹਿਮਾਨ ਆ ਜਾਏ ਜਾਂ ਸਵੇਰ ਨੂੰ ਤੁਸੀਂ ਟਿਫਨ, ਬੱਚਿਆਂ ਦੇ ਟਿਫਨ ਵਿੱਚ ਪਾਣੇ ਆ, ਤਾਂ ਮਿੰਟੋ ਸਕਿੰਟੀ ਤੁਸੀਂ ਇਹਨੂੰ ਬਣਾ ਸਕਦੇ ਆ। ਰਾਤ ਨੂੰ ਉਬਾਲ ਕੇ ਰੱਖ ਦਿਓ, ਸਵੇਰੇ ਤੜਕਾ ਲਾ ਦਿਓ, ਬਹੁਤਾ ਟਾਈਮ ਨਹੀਂ ਲੱਗਦਾ, 10 ਕੁ ਮਿੰਟ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੇ ਆ। ਹੁਣ ਤੁਸੀਂ ਇਹਨੂੰ ਪਰੌਂਠੇ ਨਾਲ ਖਾਓ ਹੈ ਜਾਂ ਤੁਸੀਂ ਚੌਲਾਂ ਦੇ ਨਾਲ ਖਾਓ ਹੈ, ਬਹੁਤ ਹੀ ਵਧੀਆ ਲੱਗਦੇ ਆ ਤੇ ਇੱਕ ਅਲੱਗ ਫਲੇਵਰ ਦੇ ਬਣਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi Kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।